और आइडेंटिटी कार्ड है।
योगी जी को जय श्री राम। जय श्री राम, जय श्री राम, जय श्री राम। मोदी जी को जय श्री राम। जय श्री राम, जय श्री राम। योगी जी को जय श्री राम। जय श्री राम, जय श्री राम। जय श्री राम। मोदी जी को जय श्री राम।
ਜਿਹੜੀ ਅੱਜ ਇਹ ਟ੍ਰੇਨ ਅਯੋਧਿਆ ਜਾ ਰਹੀ ਆ, ਆਸਥਾ ਟ੍ਰੇਨ, ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਪੁਰ ਤੋਂ ਚੱਲਣਾ, ਉਹਦੇ ਲਈ ਮੈਂ ਪਰਮਾਤਮਾ ਦੇ ਚਰਨਾਂ 'ਚ ਸ਼ੁਕਰਾਨਾ ਕਰਨਾ ਚਾਹੁੰਦਾ ਭਗਵਾਨ ਰਾਮਚੰਦਰ ਜੀ ਦੇ ਕਿ ਜਿਹੜਾ ਇਹ ਮੌਕਾ ਗੁਰਦਾਸਪੁਰ ਨੂੰ ਮਿਲਿਆ ਔਰ ਸੰਗਤ ਦੇ ਵਿੱਚ ਬੜਾ ਵੱਡਾ ਉਤਸ਼ਾਹ ਹੈ ਅੱਜ ਜਾਣ ਦਾ। ਇਹ 550 ਸਾਲ ਬਾਅਦ ਜਿਹੜਾ ਮੌਕਾ ਅੱਜ ਸੰਗਤ ਨੂੰ ਅਯੋਧਿਆ ਜਾਣ ਦਾ ਮਿਲਿਆ। ਸੋ ਇਹਦੇ ਨਾਲ ਨਾਲ ਬਹੁਤ ਅਸੀਂ ਅੱਜ ਸ਼ੁਕਰਗੁਜ਼ਾਰ ਹਾਂ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਾਡੀ ਮੰਗ ਸੀ ਕਿ ਗੁਰਦਾਸਪੁਰ ਨੂੰ ਇੱਕ ਟ੍ਰੇਨ ਦਿੱਤੀ ਜਾਵੇ, ਉਹਨਾਂ ਨੇ ਮੰਗ ਨੂੰ ਸੁਣਦਿਆਂ ਹੋਇਆਂ ਪੂਰੀ ਕੀਤਾ ਔਰ ਬੜਾ ਵੱਡਾ ਉਤਸ਼ਾਹ ਆ। ਜਿਹੜੀ ਹੋਰ ਵੀ ਇੱਕ ਟ੍ਰੇਨ ਦੀ ਸਾਡੀ ਮੰਗ ਹੈ, ਜਲਦੀ ਜਿਹੜੀ ਅਸੀਂ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਇੱਕ ਟ੍ਰੇਨ ਗੁਰਦਾਸਪੁਰ ਨੂੰ ਹੋਰ ਮੁਹੱਈਆ ਕਰਾਈ ਜਾਏ। ਧੰਨਵਾਦ।
ਅੱਜ ਗੁਰਦਾਸਪੁਰ ਜ਼ਿਲ੍ਹੇ ਲਈ ਬਹੁਤ ਹੀ ਸੁਭਾਗਾ ਦਿਨ ਆ ਕਿ ਸਾਨੂੰ ਜਿਹੜੀ ਟ੍ਰੇਨ ਦੀ ਅਸੀਂ ਮੰਗ ਕੀਤੀ ਸੀ, ਸਾਨੂੰ ਮਿਲ ਗਈ ਤੇ ਰਾਮ ਭਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਜਿੱਦਣ ਅਸੀਂ ਬੁਕਿੰਗ ਸ਼ੁਰੂ ਕੀਤੀ ਸੀ, ਅਸੀਂ ਸੋਚ ਰਿਹਾ ਸੀ ਵੀ ਟਾਈਮ ਲੱਗੇਗਾ, ਪਰ ਸਾਡੀ 2 ਦਿਨ ਦੇ ਵਿੱਚ ਸਾਰੀ ਟ੍ਰੇਨ ਦੀ ਬੁਕਿੰਗ ਹੋ ਕੇ ਸਾਨੂੰ ਬਹੁਤ ਸਾਰੇ ਲੋਕਾਂ ਨੂੰ ਵਾਪਸ ਭੇਜਣਾ ਪਿਆ। ਜਿੱਥੇ ਮੈਂ ਰੇਲਵੇ ਮਿਨਿਸਟਰੀ ਦਾ ਧੰਨਵਾਦ ਕਰਦਾ, ਉੱਥੇ ਸਾਰੇ ਰਾਮ ਭਗਤਾਂ ਦੀ ਮਨੋਕਾਮਨਾ, ਸ਼ੁਭ ਕਾਮਨਾਵਾਂ ਦਿੰਦਾ ਉਹਨਾਂ ਨੂੰ ਕਿ ਉਹ ਉੱਥੇ ਰਾਮ ਲੱਲਾ ਦੀ ਦਰਸ਼ਨ ਕਰਨ ਜਾ ਰਹੇ ਆ ਤੇ ਉਮੀਦ ਕਰਦਾ ਵਾਂ ਕਿ ਜਿਹੜੀ ਉਹ ਮਨੋਕਾਮਨਾ ਲੈ ਕੇ ਜਾ ਰਹੀਆਂ, ਭਗਵਾਨ ਸ਼੍ਰੀ ਰਾਮ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨਗੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ, ਇਸੇ ਤਰ੍ਹਾਂ ਹੀ ਸਾਡੇ ਕੋਲ ਅਗਲੀ ਟ੍ਰੇਨ ਦੀ ਬੁਕਿੰਗ ਵੀ ਆ ਚੁੱਕੀ ਆ, ਜਿਹਦੀ ਅਸੀਂ ਮਤਲਬ ਰਿਕੁਐਸਟ ਪਾ ਦਿੱਤੀ ਆ। ਥੋੜ੍ਹੇ ਦਿਨਾਂ ਤੱਕ ਉਹ ਵੀ ਟ੍ਰੇਨ ਗੁਰਦਾਸਪੁਰ ਤੋਂ ਫੁੱਲ ਕਰਕੇ ਅਸੀਂ ਭੇਜਾਂਗੇ।
ਇਹ ਗੁਰਦਾਸਪੁਰ ਜਿਹੜੇ ਮੰਗ ਕਰ ਰਹੇ
ਪਹਿਲਾਂ ਲੈਟਰ ਲਿਖੀ ਸੀਗੀ ਜੀ, ਟ੍ਰੇਨ ਸਾਨੂੰ ਮਿਲ ਗਈ 10 ਦਿਨ ਦੇ ਵਿੱਚ। ਇੱਕ ਲੈਟਰ ਹੋਰ ਅਸੀਂ ਮਿਨਿਸਟਰੀ ਨੂੰ ਮੈਂ ਆਪਣੇ ਵੱਲੋਂ ਲਿਖ ਚੁੱਕਾ ਵਾਂ, ਉਹਦਾ ਜਿਹੜਾ ਰਿਸਪੌਂਸ ਆ ਗਿਆ ਵਾ ਵੀ ਤੁਹਾਡੀ ਜਿਹੜੀ ਡੇਟ ਤੈਅ ਕਰ ਰਹੇ ਆ, ਉਹ ਡੇਟ ਅਸੀਂ ਤਿੰਨ ਚਾਰ ਡੇਟਸ ਉਹਨਾਂ ਨੂੰ ਦਿੱਤੀਆਂ, ਉਹਦੇ ਵਿੱਚੋਂ ਇੱਕ ਡੇਟ ਨੂੰ ਸਾਨੂੰ ਟ੍ਰੇਨ ਮਿਲ ਜਾਏਗੀ ਪੂਰੀ ਦੀ ਪੂਰੀ ਫੁੱਲ ਟ੍ਰੇਨ। ਫਿਰ ਅਸੀਂ ਗੁਰਦਾਸਪੁਰ ਤੋਂ ਰਾਮ ਭਗਤਾਂ ਦੀ ਪੂਰੀ ਦੀ ਪੂਰੀ ਟ੍ਰੇਨ ਭਰ ਕੇ ਅਯੋਧਿਆ ਲਈ ਰਵਾਨਾ ਕਰਾਂਗੇ।
ਅੱਜ ਕਿੰਨੇ ਯਾਤਰੀ ਆ ਰਹੇ ਭਾਜੀ?
ਅੱਜ ਇਹ ਟੋਟਲ ਟ੍ਰੇਨ ਦੇ ਵਿੱਚ 1340 ਯਾਤਰੀ ਸੀ, ਜਿਹਦੇ ਵਿੱਚੋਂ ਸਾਡੇ 1213 ਕਿ 14 ਯਾਤਰੀ ਜਿਹੜੇ ਗੁਰਦਾਸਪੁਰ ਦੇ ਵਿੱਚੋਂ ਜਾ ਰਹੇ।
ਸ਼ੁਕਰੀਆ।
ਹਾਂਜੀ ਸਰ, ਦੱਸ ਦਿਓ ਜੀ, ਲੰਬੇ ਸਾਲਾਂ ਦੇ ਇੰਤਜ਼ਾਰ ਦੇ ਬਾਅਦ ਜਿਹੜਾ ਵਾ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਆ, ਹੁਣ ਲਗਾਤਾਰ ਟ੍ਰੇਨਾਂ ਜਾ ਰਹੀਆਂ ਨੇ ਔਰ ਬੜੀ ਖੁਸ਼ੀ ਦੇ ਨਾਲ ਢੋਲ ਨਗਾੜਿਆਂ ਦੇ ਨਾਲ ਸ਼ਰਧਾਲੂ ਜਿਹੜੇ ਅੱਜ ਅਯੋਧਿਆ ਨੂੰ ਰਵਾਨਾ ਹੋਏ ਗੁਰਦਾਸਪੁਰ ਰੇਲਵੇ ਸਟੇਸ਼ਨ ਤੋਂ ਜੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ ਪੰਡਿਤ ਜੀ, ਤੁਸੀਂ ਦੇਖਿਆ ਹੀ ਹੈ ਸਾਰੇ ਸੰਸਾਰ ਦੇ ਵਿੱਚ ਪ੍ਰਭੂ ਭਗਤਾਂ ਨੂੰ, ਈਸ਼ਵਰ ਤੇ ਆਸਥਾ ਰੱਖਣ ਵਾਲੇ ਲੋਕਾਂ ਦੇ ਲਈ, ਆਪਣੇ ਧਰਮ ਤੇ ਸੱਭਿਆਚਾਰ ਨੂੰ ਸਮਰਪਿਤ ਤੇ ਪਿਆਰ ਕਰਨ ਵਾਲੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਦਿਨ ਹੈ। ਹਜ਼ਾਰਾਂ ਸਾਲਾਂ ਦੀ ਗੁਲਾਮੀ ਸਾਡੀ ਰਹੀ, ਸੈਂਕੜਾਂ ਸਾਲ ਤੋਂ ਲੋਕ, ਕਈ ਪੀੜ੍ਹੀਆਂ ਸਾਡੀਆਂ ਚਲੀ ਗਈਆਂ ਸ਼੍ਰੀ ਰਾਮ ਲੱਲਾ ਦੇ ਦਰਸ਼ਨਾਂ ਵਾਸਤੇ, ਉਹਨਾਂ ਨੂੰ ਤਰਸਦੇ ਹੋਏ ਚਲੇ ਗਏ ਸੰਸਾਰ ਤੋਂ। ਸੋ ਇਹ ਦੁਬਾਰਾ ਸਾਡੀ ਜਿਹੜਾ ਸੱਭਿਆਚਾਰ ਸੀ, ਸਾਡੀ ਪੁਰਾਤਨ ਸੰਸਕ੍ਰਿਤੀ ਸੀ, ਉਹਦੇ ਸਜੀਵ ਹੋਣ ਦਾ ਤੇ ਉਹਦੇ ਪੂਰੇ ਵਿਸ਼ਵ ਗੁਰੂ ਬਣਨ ਵਾਲੀ ਦਿਸ਼ਾ ਵੱਲ ਇੱਕ ਬਹੁਤ ਵੱਡਾ ਕਦਮ ਹੈ। ਔਰ ਪ੍ਰਭੂ ਨੇ ਆਪ ਇਹ ਸੇਵਾ ਲਈ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ, ਕਿਉਂਕਿ ਉਹਨਾਂ ਦੀ ਤਪੱਸਿਆ ਨੂੰ ਫਲ ਲੱਗਾ। ਬਿਨਾਂ ਪ੍ਰਭੂ ਸ਼੍ਰੀ ਰਾਮ ਦੀ ਮਰਜ਼ੀ ਦੇ ਤੇ ਇਹ ਸੇਵਾ ਕਿਸੇ ਨੂੰ ਮਿਲਣੀ ਨਹੀਂ ਸੀ। ਸਾਰੀ ਸੰਗਤਾਂ ਦੀ ਪੁਕਾਰ ਸੁਣੀ ਹੈ, ਜਿਹੜੀਆਂ ਬੇਨਤੀਆਂ ਪ੍ਰਾਰਥਨਾਵਾਂ ਘਰ ਘਰ ਹੁੰਦੀਆਂ ਰਹੀਆਂ ਸੈਂਕੜੇ ਸਾਲ, ਸਾਡੇ ਬਜ਼ੁਰਗ ਵੀ ਚਲੇ ਗਏ, ਬੜਿਆਂ ਨੇ ਸੈਕਰੀਫਾਈਸ ਵੀ ਕੀਤੇ, ਕੁਰਬਾਨੀਆਂ ਵੀ ਕੀਤੀਆਂ, ਉਹ ਰੰਗ ਲਿਆਈਆਂ ਨੇ। ਤੇ ਉਹਨਾਂ ਨੇ ਕਿਰਪਾ ਕਰਕੇ ਜਿੱਦਾਂ ਤ੍ਰੇਤਾ ਯੁੱਗ ਦੇ ਵਿੱਚ ਅਹੱਲਿਆ ਨੂੰ ਪੱਥਰ ਦੀ ਬਣੀ ਨੂੰ ਉਹਨਾਂ ਨੇ ਸਜੀਵ ਕਰ ਦਿੱਤਾ ਸੀ, ਉੱਦਾਂ ਹੀ ਭਗਤਾਂ ਦੀ ਪੁਕਾਰ ਸੁਣ ਕੇ ਜਿਹੜੇ ਬੁੱਤ ਬਣ ਚੁੱਕੇ ਲੋਕ ਸੀ, ਪੱਥਰ ਦੇ ਹੋ ਚੁੱਕੇ ਸੀ ਇੰਤਜ਼ਾਰ ਕਰ ਕਰਕੇ, ਉਹਨਾਂ ਸਾਰਿਆਂ ਦੇ ਲਈ ਬੜਾ ਵੱਡਾ ਦਿਨ ਹੈ। ਔਰ ਤੁਸੀਂ ਦੇਖਿਆ ਸਮੂਹ ਗੁਰਦਾਸਪੁਰ ਵਾਸੀਆਂ ਨੂੰ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਲੋਕਾਂ ਨੂੰ, ਸਾਰੇ ਪੰਜਾਬ ਦੇ ਵਿੱਚ ਵੀ ਬੜੀ ਖੁਸ਼ੀ ਹੈ ਔਰ ਬੜੀ ਭਾਰੀ ਸੰਖਿਆ ਦੇ ਵਿੱਚ ਲੋਕ ਗਏ ਨੇ, ਸਪੈਸ਼ਲ ਟ੍ਰੇਨ ਗਈ ਹੈ, ਬੜਾ ਵੱਡਾ ਉਪਰਾਲਾ ਹੈ ਭਾਰਤੀ ਜਨਤਾ ਪਾਰਟੀ ਦਾ ਵੀ, ਵਧਾਈ ਦੇ ਪਾਤਰ ਨੇ ਸਾਰੇ। ਔਰ ਉਸ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਬਹੁਤ ਸਾਰੇ ਸੰਗਤਾਂ ਜਿਹੜੀਆਂ ਨੇ ਆਪਣੇ ਆਪਣੇ ਤੌਰ ਤੇ ਵੀ ਦਰਸ਼ਨਾਂ ਵਾਸਤੇ ਜਾ ਰਹੀਆਂ। ਸੋ ਮੈਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਦੁਨੀਆ ਦੇ ਸਭ ਤੋਂ ਵੱਧ ਵਿਜ਼ਿਟ ਕਰਨ ਵਾਲੇ ਧਰਮ ਸਥਾਨਾਂ ਦੇ ਵਿੱਚ ਸ਼੍ਰੀ ਰਾਮ ਮੰਦਿਰ ਅਯੋਧਿਆ ਧਾਮ, ਜਿੱਥੇ ਬਾਲ ਰੂਪ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਵਿਰਾਜਮਾਨ ਹੋਏ ਨੇ, ਉਹ ਮੈਨੂੰ ਲੱਗਦਾ ਕਿ ਸਭ ਤੋਂ ਪਹਿਲੇ ਜਿਹੜੇ ਸ਼ਰਧਾਲੂ ਉੱਥੇ ਜਾਣੇ ਨੇ ਉਹਨਾਂ 'ਚ ਇੱਕ ਹੋਏਗਾ, ਬਲਕਿ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਸ਼ਰਧਾਲੂ ਪਹੁੰਚਣੇ ਹੀ ਉੱਥੇ ਨੇ। ਇਹ ਸਾਡਾ ਸਾਰਿਆਂ ਲਈ ਭਾਗ ਹੈ। ਭਾਰਤ ਮਾਤਾ ਦੀ ਜੈ ਜੈਕਾਰ ਹੋਏ, ਸਾਡਾ ਪੁਰਾਤਨ ਸਨਾਤਨ ਸੰਸਕ੍ਰਿਤੀ ਦੀ, ਭਾਰਤ ਦੇ ਵਿੱਚ ਜਨਮੇ ਹੋਏ ਧਰਮਾਂ ਦੀ, ਸਾਰੇ ਸਮਾਜ ਦੀ, ਅਸੀਂ ਸਾਰੇ ਇੱਕ ਹੈਗੇ ਹਾਂ, ਇੱਥੇ ਕੋਈ ਭੇਦ ਨਹੀਂ ਹੈਗਾ। ਪ੍ਰਭੂ ਸ਼੍ਰੀ ਰਾਮ ਕਿਸੇ ਇੱਕ ਦੇ ਨਹੀਂ ਹੈਗੇ, ਸਾਰਿਆਂ ਦੇ ਨੇ। ਸੋ ਬਹੁਤ ਬਹੁਤ ਸਾਰਿਆਂ ਨੂੰ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।